ਦੀਪਕ ਉਰਫ ਸੌਰਵ ਨਾਗਰ ਦਾ ਰਿਹਾ ਪ੍ਰੀਮ ਨਗਰ ਪਟਵਾਨਕੋਟ ਵਿੱਚ ਰਹਿੰਦਾ ਜਿਹੜਾ ਇਹਨੇ ਆਪਣੇ ਇਥੇ ਆਪਣਾ ਇਲੀਗਲ ਦੁਕਾਨ ਬਣਾਇਆ ਹੋਇਆ ਜਿਹਦੀ ਕੰਪੀਟੈਂਟ ਅਥਾਰਟੀ ਤੋਂ ਇਹਨੂੰ ਤੋੜਨ ਦਾ ਹੁਕਮ ਹੋਇਆ ਜਿਹਦੇ ਵਾਸਤੇ ਪੁਲਿਸ ਹੈਲਪ ਦਿੱਤੀ ਜਾ ਰਹੀ ਆ ਜੋ ਇਹਦੇ ਤੇ ਇਹਦੇ ਖਿਲਾਫ ਐਨਡੀਪੀਐਸ ਦੇ ਨਸ਼ੇ ਦੇ ਗੋਟੀਆਂ ਦੇ ਹਿਮਾਚਲ ਪਠਾਨਕੋਟ ਗਰਦਾਸਪੁਰ ਕਾਫੀ ਪਰਚੇ ਦਰਜਿਆ ਜੇ ਮਿੱਤਕੋਹ ਦੇ ਪਰਚੇ ਦਰਜਿਆ 25-58 ਦੇ ਪਰਚੇ ਦਰਜਿਆ ਲੋ ਇਹ ਜਿਹੜਾ ਇਹਦਾ ਕੋਈ ਹੋਰ ਸੋਰਸ ਨਸ਼ੇ ਵਾਲ ਤੋਂ ਇਲਾਵਾ ਇਹਦਾ ਕੋਈ ਸੋਰਸ ਆਫ ਇਨਕਮ ਨਹੀਂ ਹੈਗਾ ਤੇ ਇਹਦਾ ਜਾਪਦੇ ਅਨੁਸਾਰ ਅੱਜ ਪੁਲਿਸ ਹੈਲਪ ਦਿੱਤੀ ਗਈ ਹੈ ਜਿਹਦੇ ਜਨਾਬ ਦਾ ਘਰ ਡਿਵੋਲਿਸ਼ ਕੀਤਾ ਜਾ ਰਿਹਾ ਹੈ ਜਿਹੜੇ ਸਕਾਰੋਮਾਨਾ ਲਿਫਟ ਹੈ ਉਹਨਾਂ ਨੂੰ ਵੀ ਮੈਦੀ ਦੇਣਾ ਜਾਊਗਾ ਸਰ ਜਿਹੜਾ ਇਲੀਗਲ ਕੰਮ ਨਸ਼ਿਆਂ ਦੇ ਕੰਮ ਤੋਂ ਜੇ ਕੋਈ ਇਦਾਂ ਦਾ ਬਣਾਊਗਾ ਤਾਂ ਉਹ ਜਾਤੀ ਅਨਸਾਰ ਉਹਨੂੰ ਡਿਵਾਲਿਸ਼ ਕਰਨ ਦੀ ਕਾਰਵਾਈ ਕੀਤੀ ਜਾਊਗੀ ਜੇਕਰ ਦੇਖਿਆ ਜਾਏ ਕਿਨੇ ਪਰਚੇ ਦਰਤੇ ਸੀਗੇ ਇਸ ਤੇ ਇਹ ਤੇ ਕਰੀਮ 8 ਪਰਚੇ ਦਰਦਿਆ ਦੋ ਐਨਡੀਪੀਐਸ ਦੇ ਨਸ਼ਿਆਂ ਦੇ ਹਿਮਾਚਲ ਦੇ ਵੀ ਪਰਚੇ ਦਰਗੇ ਆ ਗੋਲੀਆਂ ਜੋ ਚਲਾ ਦੇ ਬੱਚੇ ਦਰ ਗਿਆ 25 ਜਨਵਾਰ ਦੇ ਬੱਚੇ ਦਰ ਗਿਆ ਕੋਈ ਹੋ ਗਈ ਹੈ ਜੀ ਇਹ ਕਾਰਵਾਈ ਬਰਨਗੋੜ੍ਹ ਦੀ ਪਹਿਲਾਂ ਵੀ ਅਸੀਂ ਤੋਂ ਦਿਨ ਪਹਿਲਾਂ ਵੀ ਅਸੀਂ ਸਿਆਲਪੁਰ ਇੱਕ ਕਾਰਵਾਈ ਕੀਤੀ ਸੀ ਹੋਰ ਵੀ ਦੋ ਤਿੰਨ ਜਗ੍ਹਾ ਅਸੀਂ ਕੀਤੀ ਉਹ ਔਰ ਕਈ ਪ੍ਰੋਸੈਸ ਵਿੱਚ ਆ ਜਿਹੜਾ ਪ੍ਰੋਸੈਸ ਪੂਰਾ ਹੋ ਜੂਗਾ ਜੋ ਵੀ ਜਿੱਦਾਂ ਵੀ ਆਰਡਰ ਆਣਗੇ ਉਹਦੇ ਅਕੋਰਡਿੰਗਲੀ ਜਿਹੜੇ ਨਸੇਸ਼ ਮਗਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਤਬ ਦੇਖਣ ਚਾਹਿਆ ਜਿਹੜੇ ਕੰਬਦੇ ਪਹਿਲਾਂ ਆਏਗੇ ਸੀ ਫਿਰ ਉਹਨਾਂ ਦਾ ਕੰਸਟਰਕਸ਼ਨ ਤੋਂ ਦਰਕਾਰ ਦਿੱਤੀ ਗਈ ਹੈ ਨਹੀਂ ਅਸੀਂ ਮੈਂ ਕੋਈ ਇਜਜ਼ਤ ਸਾਡੇ ਨੋਟਿਸ 'ਚ ਨਹੀਂ ਹੈਗਾ ਜੀ ਜੀ ਸਰ ਇਹ ਇੱਕ ਦੀਪਕ ਮਲਉਤਰਾ ਨਾਮ ਦਾ ਵਿਅਕਤੀ ਹੈ ਜੀ ਤੇ ਜਿਵੇਂ ਕਿ ਐਸਪੀ ਸਾਹਿਬ ਨੇ ਦੱਸਿਆ ਕਿ ਇਹਨਾਂ ਤੇ ਐਨਡੀਪੀਐਸ ਦੇ ਪਰਚੇ ਹੈਗੇ ਆ ਤੇ ਉਸ ਦੌਰਾਨ ਤਫਤੀਸ਼ ਚਾਹੇ ਵੀ ਇਹਨਾਂ ਦੀ ਇਲੈਗਲ ਕੰਸਟਰਕਕਸ਼ਨ ਵੀ ਹੋਈ ਵੀ ਹੈ ਜੀ ਕੰਪੀਟੈਂਟ ਅਥਾਰਟੀ ਵੱਲੋਂ ਇਸ ਨੂੰ ਫਿਰ ਜੋ ਦਾ ਪ੍ਰੋਸੈਸ ਹੈ ਜੀ ਟਾਉਣ ਦੀ ਉਹ ਦਿੱਤੀ ਗਈ ਹੈ ਤੇ ਪੁਲਿਸ ਹੈਲਪ ਦੇ ਨਾਂ ਨਾਲ ਇੱਕ ਮੌਕੇ ਤੇ ਲਾ ਐਂਡ ਆਰਡਰ ਨੂੰ ਮantiene ਰੱਖਣ ਦੀ ਡਿਊਟੀ ਮੈਜਿਸਟ੍ਰੇਟ ਦੀ ਡਿਮਾਂਡ ਸੀ ਤੇ ਐਸ ਅ ਡਿਊਟੀ ਮੈਜਿਸਟ੍ਰੇਟ ਫਿਰ ਮੇਰੇ ਰੇਟ ਤੇ ਫਿਰ ਮਿਨਿਸਟਰ ਸਾਹਿਬ ਨੇ ਕਿੱਥੇ ਲਗਾਈ